ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਬਹੁਤ ਵਧਾਈਆਂ। ਯਾਨੀ ਪੰਜਾਬ ਵਾਲੇ ਹੁਣ ਸੋਚਦੇ ਹੋਣਗੇ ਵਧਾਈਆਂ ਅੱਜ ਕਿਹੜੇ ਪਾਸਿਓਂ ਨੇ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ ਪੰਜਾਬ ਦੇ ਵਿੱਚ, ਯਾਨੀ ਜਿਹੜੀ ਕਾਂਸਟੇਬਲ ਫੜੀ ਜਾਂਦੀ ਆ ਬਠਿੰਡੇ ਵਾਲੀ। ਦੋ ਖਬਰਾਂ ਤੇ ਅੱਜ ਤੁਹਾਡੇ ਨਾਲ ਚਰਚਾ ਕਰਨੀ ਹੈ। ਇੱਕ ਤਾਂ ਅੰਮ੍ਰਿਤਪਾਲ ਸਿੰਘ ਹੈ, ਜਿਨ੍ਹਾਂ ਦੇ ਉੱਤੇ ਇੱਕ ਬਹੁਤ ਵੱਡਾ ਦੋਸ਼ ਲੱਗ ਗਿਆ ਕਿ ਇਹਨਾਂ ਦੇ ਸਮਰਥਕਾਂ ਨੇ ਇੱਕ ਚੈਟ ਦੇ ਵਿੱਚ, WhatsApp chat ਦੇ ਵਿੱਚ, ਇੱਕ ਤਾਂ ਰਵਨੀਤ ਬਿੱਟੂ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਔਰ ਤੀਸਰਾ ਬਹੁਤ ਵੱਡਾ ਨਾਮ ਜਿਹੜਾ ਕੇਂਦਰ ਦੇ ਵਿੱਚੋਂ ਅਮਿਤ ਸ਼ਾਹ, ਦੇਸ਼ ਦੇ ਗ੍ਰਹਿ ਮੰਤਰੀ, ਯਾਨੀ ਉਹਨਾਂ ਦਾ ਕਤਲ ਕਰ ਦੇਣ ਤੱਕ ਦਾ ਉਹਦੇ ਵਿੱਚ ਜ਼ਿਕਰ ਹੈ। ਉਸ ਪੂਰੀ ਖਬਰ ਦੇ ਉੱਤੇ ਪੂਰਾ ਤੁਹਾਡੇ ਨਾਲ ਚਰਚਾ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੀ ਕੀ ਕਹਿ ਰਹੇ ਨੇ, ਉਹ ਵੀ ਸੁਣਾਵਾਂਗੇ। ਔਰ ਦੂਸਰੇ ਪਾਸੇ ਉਹਦਾ ਇੱਕ ਚਾਨਣ ਸਾਹਮਣੇ ਆ ਗਿਆ ਕਿ ਵਜ੍ਹਾ ਕੀ ਹੈ ਉਹਦੇ ਪਿੱਛੇ ਦੀ। ਔਰ ਜਿਹੜੀ ਦੂਜੀ ਖਬਰ ਹੈ, ਪੰਜਾਬ ਦੇ ਲੋਕਾਂ ਦਾ ਸਿਰਫ ਇਹੀ ਕਹਿਣਾ ਸੀ ਕਿ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਬਹੁਤ ਮਾੜੇ ਨੇ, ਬੜੇ ਹੀ ਨਖਿੱਧੇ ਨੇ ਤੇ ਉਹਨਾਂ ਤੇ ਐਕਸ਼ਨ ਨਹੀਂ ਕੀਤਾ। ਯਾਨੀ ਜਿਹੜੀ ਕਾਂਸਟੇਬਲ ਆ ਬਠਿੰਡੇ ਵਾਲੀ, ਉਹਦਾ ਘਰ ਨਹੀਂ ਢਾਇਆ, ਉਹਦੇ ਤੇ ਬੁਲਡੋਜ਼ਰ ਨਹੀਂ ਚਲਾਇਆ, ਇਹੀ ਕਹਿਣਾ ਸੀ ਪੰਜਾਬ ਦੇ ਲੋਕਾਂ ਦਾ। ਪਰ ਮੁੱਖ ਮੰਤਰੀ ਸਾਹਿਬ ਤਾਂ ਆਪਣੀਆਂ ਗੱਲਾਂ ਤੇ ਖਰੇ ਹੋ ਗਏ ਨੇ, ਯਾਨੀ ਉਹਨਾਂ ਨੇ ਉਹਨਾਂ ਦੇ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਚਲਾ ਦਿੱਤਾ, ਉਹਦਾ ਇੱਕ ਵੀਡੀਓ ਤੁਹਾਡੇ ਸਾਹਮਣੇ ਅੱਖਾਂ ਦੇ ਧਰਾਂਗੇ ਕਿ ਜਿਹੜਾ ਭਗਵੰਤ ਮਾਨ ਪੰਜਾਬ ਦੇ ਲੋਕਾਂ ਦੇ ਮਾੜਾ ਹੈ, ਮੈਨੂੰ ਲੱਗਦਾ ਵੀ ਇੰਨਾ ਵੀ ਨਹੀਂ ਮਾੜਾ, ਕਿਉਂਕਿ ਉਹਦੇ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਚੱਲ ਰਿਹਾ, ਉਹਦਾ ਇੱਕ ਵੀਡੀਓ ਮੈਂ ਤੁਹਾਨੂੰ ਦਿਖਾਊਂਗਾ, ਕਿਉਂਕਿ ਦੇਖ ਲੈਣਾ ਬੜਾ ਜ਼ਰੂਰੀ ਹੈ, ਪੰਜਾਬ ਦੇ ਲੋਕਾਂ ਦੀ ਸੰਤੁਸ਼ਟੀ ਕਰਾਉਣੀ ਜ਼ਰੂਰੀ ਹੈ। ਔਰ ਦੂਜੀ ਖਬਰ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ WhatsApp chat ਹੈ, ਉਹਦੇ ਵਿੱਚ ਤਿੰਨ ਵੱਡੇ ਲੀਡਰਾਂ ਦੇ ਯਾਨੀ ਮਾਰਨ ਦਾ, ਕਤਲ ਦਾ ਮਾਮਲਾ ਜੁੜਿਆ। ਔਰ ਇਸ ਖਬਰ ਦੇ ਉੱਤੇ ਬਹੁਤ ਵੱਡੀ ਨਿਰਪੱਖ ਇੱਕ ਗੱਲ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਇਹ ਕਹਿ ਰਹੇ ਆ ਕਿ ਭਾਈ ਇਹ ਜਾਣ ਬੁੱਝ ਕੇ ਮੇਰੇ ਮੁੰਡੇ ਦੇ ਉੱਤੇ ਜਾਣ ਬੁੱਝ ਕੇ ਯਾਨੀ ਐਕਸ਼ਨ ਲੈ ਰਹੇ ਨੇ, ਉਹਨੂੰ ਮਰਵਾਉਣ ਦੀ ਕੋਸ਼ਿਸ਼ ਵੀ ਚੱਲ ਰਹੀ ਹੈ। ਇਧਰਲੇ ਪਾਸੇ ਦਾ ਖਬਰ ਇਹ ਹੈ, ਪਰ ਜਿਹੜੀ ਅਮਨਦੀਪ ਕੌਰ ਬਠਿੰਡੇ ਵਾਲੀ ਹੈ, ਉਹ ਵੀ ਖਬਰ ਬਹੁਤ ਅਹਿਮ ਹੈ, ਬਹੁਤ ਵੱਡੀ ਖਬਰ ਹੈ। ਪਹਿਲਾਂ ਹੁਣ ਦੇਖੋ ਬਾਪੂ ਤਰਸੇਮ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਕੀ ਕਹਿ ਰਹੇ ਆ ਮੁੱਖ ਮੰਤਰੀ ਸਾਹਿਬ ਨੂੰ, ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਮੈਂ ਤੁਹਾਨੂੰ ਕਾਂਸਟੇਬਲ ਦਾ ਵੀਡੀਓ ਦਿਖਾਉਣ ਜਾ ਰਿਹਾ, ਸੁਣੋ।
ਇਹਨਾਂ ਨੂੰ ਇਹ ਇੱਕ ਇਹ ਚੀਜ਼ ਹੈ ਕਿ ਅੰਮ੍ਰਿਤਪਾਲ ਦਾ ਇਸ ਲਾਈਨ 'ਚ ਆਉਣਾ ਰਾਜਨੀਤੀ 'ਚ, ਇਹ ਸਭ ਤੋਂ ਵੱਡਾ ਖਤਰਾ ਬਣ ਗਿਆ। ਉਸ ਤੋਂ ਬਾਅਦ 'ਚ ਉਹਨਾਂ ਦੇ ਪਾਰਟੀ ਸਥਾਪਿਤ ਕਰਨੀ, ਇੱਕ ਜੋ ਅਸੀਂ ਆ ਵਿਸਾਖੀ ਦੇ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਕੀਤਾ, ਉਹ ਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਲ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ। ਇਸ ਕਰਕੇ ਉਹਨਾਂ ਨੂੰ ਇਹ ਇਹ ਜੇਲ੍ਹ 'ਚ ਬੰਦ ਕਰਕੇ ਆਪਣਾ ਰਾਜ ਚਲਾਉਣ ਚਾਹ ਰਹੇ ਆ ਕਿ ਇਹ ਲੋਕਾਂ ਨੂੰ ਲੋਕਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ। ਇਸ ਕਰਕੇ ਇਹ ਇਹ ਸਾਰਾ ਕਾਰਨ ਹੈ। ਨਹੀਂ, ਇਹ ਚਲੋ ਜੀ ਲੋਕਾਂ ਨੇ ਫੈਸਲਾ ਕਰਨਾ, ਪਰ ਲੋਕਾਂ ਨੂੰ ਲੋਕਤੰਤਰ 'ਚ ਵਿਚਰਨ ਦਾ ਮੌਕਾ ਤਾਂ ਦਿੱਤਾ ਜਾਣਾ ਚਾਹੀਦਾ ਨਾ। ਇਹ ਚੀਜ਼ ਹੈ ਕਿ ਹੁਣੇ ਕਿੱਡੀ ਧੱਕੇਸ਼ਾਹੀ ਆ ਕਿ ਉਹ ਇੱਕ ਬੰਦਾ ਦੋ ਸਾਲ ਤੋਂ ਜੇਲ੍ਹ 'ਚ ਹੋਵੇ, ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਵੜ ਕੇ ਜੀ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਤੁਹਾਡੀ ਸਰਕਾਰ ਕੀ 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 ਕਾਰਵਾਈ ਕਰ ਰਹੀ ਹੈ? ਇਸ ਕਰਕੇ ਅਸੀਂ ਤੇ ਇਹ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾਹ ਰਹੇ ਹਾਂ ਕਿ ਇਹ ਹੋ ਕੀ ਰਿਹਾ। ਬਾਕੀ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ, ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਕਾਲੇ ਕਾਨੂੰਨਾਂ ਦੇ ਖਿਲਾਫ ਜਾਂ ਇੱਥੇ ਜੋ ਜ਼ੁਲਮ ਤਸ਼ੱਦਦ ਹੋ ਰਿਹਾ, ਜੋ ਫਰੋਜ਼ੀਆਂ ਵਪਾਰੀਆਂ ਖੋਲ੍ਹੀਆਂ ਜਾ ਰਹੀਆਂ, ਲੋਕਾਂ ਨੂੰ ਲੁੱਟਿਆ ਕੁੱਟਿਆ ਜਾ ਰਿਹਾ, ਤੇ ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ। ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਹਾਂ, ਹੋਰ ਵੀ ਪ੍ਰਮੁੱਖ ਜਥੇਬੰਦੀਆਂ ਦੇ ਆਗੂਆਂ ਨੂੰ ਅਪੀਲ ਕਰਦੇ ਹਾਂ, ਘੱਟ ਗਿਣਤੀ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹਨਾਂ ਦੇ ਹੱਥ ਠੋਕੇ ਨਾ ਬਣੋ, ਤੁਸੀਂ ਜੋ ਸਾਡੀ ਜ਼ਿੰਮੇਵਾਰੀ ਹੈ ਘੱਟ ਗਿਣਤੀਆਂ ਵਾਸਤੇ, ਉਹਦੇ ਵਾਸਤੇ ਆਪਣੀ ਆਵਾਜ਼ ਬੁਲੰਦ ਕਰੋ।
ਜਾਣੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਕਹਿਣਾ ਹੈ ਕਿ ਜਿਹੜੀ ਸਰਕਾਰ ਹੈ ਉਹ ਤਲਵੰਡੀ ਸਾਬੋ ਦਾ ਬਹੁਤ ਵੱਡਾ ਜ਼ਿਕਰ ਕਰ ਰਹੀ ਹੈ, ਕਿਉਂਕਿ ਤਲਵੰਡੀ ਸਾਬੋ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਹੁੰਦੀ ਹੈ ਅੰਮ੍ਰਿਤਪਾਲ ਸਿੰਘ ਦੀ ਵਿਸਾਖੀ ਵਾਲੇ ਦਿਨ, ਯਾਨੀ ਤੇਰਾਂ ਤਰੀਕ ਨੂੰ। ਤਾਂ ਉਸ ਵਿਸ਼ਾਲ ਇਕੱਠ ਨੂੰ ਦੇਖ ਕੇ ਕਹਿੰਦੇ ਮੁੱਖ ਮੰਤਰੀ ਸਾਹਿਬ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ ਉਸ ਬਹੁਤ ਵੱਡੇ ਇਕੱਠ ਨੇ। ਔਰ ਹੁਣ ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਇੱਕ ਬਹੁਤ ਵੱਡਾ ਐਕਟ ਦੁਬਾਰੇ ਵੀ ਲੱਗ ਚੁੱਕਿਆ ਹੈ, ਯਾਨੀ ਜਿਹਨੂੰ ਐਨਐਸਏ ਕਹਿੰਦੇ ਆ, ਉਹਦੇ ਵਿੱਚ ਵਾਧਾ ਕੀਤਾ ਗਿਆ, ਕਹਿੰਦੇ ਇੱਕ ਸਾਲ ਦੇ ਲਈ ਹੋਰ। ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇਧਰਲੇ ਪਾਸਿਓਂ ਤਾਂ ਧਿਆਨ ਭਟਕਾ ਲਿਆ ਲੋਕਾਂ ਦਾ ਕਿ ਭਾਈ ਹੁਣ ਅਸੀਂ ਤਾਂ ਦੇਖੋ ਐਨਐਸਏ ਲਾ ਦਿੱਤੀ ਹੈ, ਹੁਣ ਤਾਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆਉਂਦੇ ਇੱਕ ਸਾਲ ਤੱਕ ਹੋਰ। ਔਰ ਹੁਣ ਸਿਆਸੀ ਪਾਰਟੀਆਂ ਰਾਜ ਕਿਵੇਂ ਕਰਦੀ ਆ ਪੰਜਾਬ ਦੇ ਅੰਦਰ, ਇਹ ਵੀ ਸੁਣ ਲਓ ਜਰਾ। ਦੇਖੋ, ਹੁਣ ਜਿਹੜਾ ਕਿਹਾ ਜਾ ਰਿਹਾ ਸੀ ਵੀ ਅਮਨਦੀਪ ਕੌਰ ਦਾ ਘਰ ਨਹੀਂ ਢਾਹ ਰਹੇ ਭਗਵੰਤ ਮਾਨ ਸਾਹਿਬ, ਉਸ ਦੇ ਉੱਤੇ ਬੁਲਡੋਜ਼ਰ ਨਹੀਂ ਚੱਲ ਰਿਹਾ ਉਹਦੀ ਕੋਠੀ ਦੇ ਉੱਤੇ, ਤਾਂ ਫਿਰ ਕਿਤੇ ਨਾ ਕਿਤੇ ਸਰਕਾਰ ਰਲੀ ਹੋਈ ਆ ਪੰਜਾਬ ਦੇ ਲੋਕਾਂ ਨੂੰ ਤਾਂ ਇਹ ਲੱਗਦਾ ਸੀ। ਪਰ ਕਿਤੇ ਨਾ ਕਿਤੇ ਪੰਜਾਬ ਦਾ ਮੁੱਖ ਮੰਤਰੀ ਖੂਬੀ ਦੇ ਨਾਲ ਜਾਣਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਕੰਟਰੋਲ ਕਿਵੇਂ ਕਰਨਾ ਹੈ ਔਰ ਪੰਜਾਬ ਦੀ ਜਨਤਾ ਦਾ ਧਿਆਨ ਦੋ ਹਜ਼ਾਰ ਸਤਾਈ ਵੱਲ ਨੂੰ ਕਿਵੇਂ ਖਿੱਚਣਾ ਹੈ। ਤਾਂ ਫੇਰ ਉਹ ਕੀ ਕਰਦੇ ਆ ਵੀ ਆਪਣੀ ਸਿਵਲ ਜਾਂਦੀ ਆ ਬਠਿੰਡੇ। ਮੈਂ ਇਸ ਕਰਕੇ ਸਾਡੇ ਕਿ ਮੁੱਖ ਮੰਤਰੀ ਸਾਹਿਬ ਐਡੇ ਮਾੜੇ ਨਹੀਂ ਹੈਗੇ ਕਿ ਐਕਸ਼ਨ ਨਾ ਲੈਣ, ਪਰ ਜਿਹੜਾ ਤੁਸੀਂ ਅੱਜ ਐਕਸ਼ਨ ਸੁਣੋਗੇ, ਹਾਂ ਮੈਂ ਤੁਹਾਡੇ ਨਾਲ ਇੱਕ ਵੀਡੀਓ ਦਾ ਜ਼ਿਕਰ ਕੀਤਾ ਸੀ ਕਿ ਭਗਵੰਤ ਮਾਨ ਸਾਹਿਬ ਦਾ ਇੱਕ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ ਪੰਜਾਬ ਦੇ ਅੰਦਰ। ਤਾਂ ਦੇਖੋ, ਮੁੱਖ ਮੰਤਰੀ ਸਾਹਿਬ ਖੁਦ ਹੀ ਕਹਿੰਦੇ ਆ ਕਿ ਭਾਈ ਸਾਡਾ ਚਾਹੇ ਤਾਂ ਕੋਈ ਹੋਵੇ ਪੁਲਿਸ ਆਫੀਸਰ, ਚਾਹੇ ਹੋਵੇ ਕੋਈ ਲੀਡਰ, ਅਸੀਂ ਨਹੀਂ ਬਖਸ਼ਾਂਗੇ, ਕਿਉਂਕਿ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜਿਆ ਉਹ ਤਾਂ ਕਰਨਾ ਹੀ ਪੈਣਾ। ਪਰ ਉਹਨਾਂ ਨੂੰ ਦੂਜੇ ਪਾਸੇ ਦੋ ਹਜ਼ਾਰ ਸਤਾਈ ਵੀ ਦਿਖ ਰਿਹਾ ਕਿ ਜੇਕਰ ਮੈਂ ਇਹਦੇ ਉੱਤੇ ਐਕਸ਼ਨ ਨਹੀਂ ਲੈਂਦਾ ਤਾਂ ਮੇਰਾ ਯਾਨੀ ਇੱਕ ਇਹੋ ਹੀ ਮੁੱਦਾ ਹੈ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਇਹ ਗੱਲ ਸੋਚਣ ਵਾਲੀ ਹੈ। ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਕਾਂਸਟੇਬਲ ਫੜੀ ਜਾਂਦੀ ਆ, ਉਸ ਪੂਰੇ ਪੰਜਾਬ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਉਹਦੀ ਗੱਲ ਚਲੀ ਜਾਂਦੀ ਹੈ ਕਿ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ, ਉਸ ਉੱਤੇ ਪੂਰੀ ਦੁਨੀਆ ਦਾ ਧਿਆਨ ਹੈ ਜਿਹੜਾ ਉਹ ਕੇਂਦਰਿਤ ਹੋ ਜਾਂਦਾ। ਤਾਂ ਹੁਣ ਉਸੇ ਦੇ ਉੱਤੇ ਬੁਲਡੋਜ਼ਰ, ਉਸੇ ਦੇ ਉੱਤੇ ਜੇਕਰ ਬੁਲਡੋਜ਼ਰ ਭਗਵੰਤ ਮਾਨ ਚਲਾ ਦਿੰਦੇ ਨੇ ਤਾਂ ਪੂਰੀ ਦੁਨੀਆ ਦੇ ਅੰਦਰ ਇਸ ਦਾ ਡੰਕਾ ਵੱਜ ਜਾਣਾ ਕਿ ਮੁੱਖ ਮੰਤਰੀ ਸਾਹਿਬ ਆਪਣੀ ਕਾਂਸਟੇਬਲ ਦੇ ਉੱਤੇ ਐਕਸ਼ਨ ਲੈ ਚੁੱਕੇ ਆ, ਪਰ ਫੇਰ ਵੀ ਉਹ ਨਾਕਾਮ ਕਿਉਂ ਨੇ? ਬਹੁਤ ਵੱਡੀ ਨਾਕਾਮੀ ਹੈ ਇੱਥੇ ਸਰਕਾਰ ਦੀ। ਜੇਕਰ ਸਰਕਾਰ ਚਾਹੇ, ਆਪਣਾ ਰੁਤਬਾ ਫੇਰ ਤੋਂ ਯਾਨੀ ਕਾਇਮ ਕਰਨ ਦੀ ਗੱਲ ਚਾਹੇ, ਤਾਂ ਇਸ ਜਿਹੜੀ ਕਾਂਸਟੇਬਲ ਦਾ ਘਰ ਢਾਹ ਕੇ ਪੂਰੇ ਦੇਸ਼ ਦੇ ਵਿੱਚ ਆਪਣਾ ਮੈਸੇਜ ਦੇ ਸਕਦੇ ਆ। ਔਰ ਦੂਜੀ ਗੱਲ, ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਪੰਜਾਬ ਦੀ ਜਨਤਾ ਵੈਸੇ ਕਹਿ ਰਹੇ ਆ ਭਾਈ ਨਕਾਰ ਚੁੱਕੇ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਤਾਂ ਨਹੀਂ ਬਣਦੀ। ਇੱਕ ਪਾਸੇ ਕਿਸਾਨਾਂ ਦੀਆਂ ਕਣਕਾਂ ਸੜ ਗਈਆਂ ਨੇ, ਗੜੇਮਾਰੀ ਦੇ ਨਾਲ ਪੰਦਰਾਂ ਪੰਦਰਾਂ ਸੌ ਕਿੱਲਾ ਇੱਕ ਥਾਂ ਦੇ ਉੱਤੇ ਤਹਿਸ ਨਹਿਸ ਹੋ ਜਾਂਦਾ, ਸਰਕਾਰ ਦਾ ਕੋਈ ਨੁਮਾਇੰਦਾ ਤੱਕ ਨਹੀਂ ਪਹੁੰਚਦਾ। ਜਿਹੜੇ ਬਾਨਵੇਂ ਚੁਰਾਨਵੇਂ ਐਮਐਲਏ ਜਿਤਾ ਕੇ ਭੇਜਦੀ ਹੈ ਜਨਤਾ ਪੰਜਾਬ ਦੀ, ਉਹਨਾਂ ਦੇ ਵਿੱਚੋਂ ਇੱਕ ਵੀ ਐਮਐਲਏ ਦਾ ਕੋਈ ਬਿਆਨ ਨਹੀਂ ਆਉਂਦਾ ਹੱਕ ਦੇ ਵਿੱਚ ਕਿ ਭਾਈ ਕਿਸਾਨਾਂ ਦੀਆਂ ਫਸਲਾਂ ਰੁਲ ਗਈਆਂ, ਤੁਹਾਡੇ ਨਾਲ ਸਾਡੀ ਹਮਦਰਦੀ ਆ, ਜਾਂ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੁਆਵਜ਼ਾ ਹੀ ਦੇ ਦਿਆਂਗੇ। ਯਾਨੀ ਉਹਨਾਂ ਦਾ ਦਿਲ ਵੀ ਨਹੀਂ ਧਰਾ ਰਹੇ ਕਿ ਭਾਈ ਅਸੀਂ ਤੁਹਾਡੇ ਨਾਲ। ਤਾਂ ਫੇਰ ਪੰਜਾਬ ਦਾ ਮੁੱਖ ਮੰਤਰੀ ਦੂਜੇ ਪਾਸੇ ਦਿੱਲੀ ਵਾਲੇ ਲਾਲੇ ਦੀ ਕੁੜੀ ਦੇ ਵਿਆਹ ਦੇ ਵਿੱਚ ਬਹੁਤ ਹੀ ਇੱਕ ਸ਼ਾਨਦਾਰ ਤਰੀਕੇ ਦੇ ਨਾਲ ਠੁਮਕੇ ਲਾਉਂਦਾ, ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ, ਅਨੇਕੋਂ ਲੋਕ ਉਹਦੇ ਉੱਤੇ ਟਿੱਪਣੀਆਂ ਵੀ ਕਰ ਦਿੰਦੇ ਨੇ। ਤਾਂ ਹੁਣ ਪੰਜਾਬ ਵਾਲਿਓ, ਸਮਝਣ ਦੀ ਗੱਲ ਇਹ ਹੈ ਵੀ ਪੰਜਾਬ ਦੇ ਇੱਕ ਸੂਰਮੇ ਨਾਲ ਬਹੁਤ ਵੱਡਾ ਤਸ਼ੱਦਦ ਕਰ ਚੁੱਕੇ ਸੀ ਐ ਮਾਨ ਕਿ ਉਹਦੇ ਉੱਤੇ ਇੱਕ ਐਨਐਸਏ ਵਧਾ ਦਿੱਤੀ ਹੈ, ਔਰ ਦੂਜੇ ਪਾਸੇ ਉਹਨੂੰ ਹਲੇ ਵੀ ਟਾਰਗੇਟ ਕੀਤਾ ਜਾ ਰਿਹਾ। ਇੱਥੋਂ ਤੱਕ ਕਹਿ ਰਹੇ ਪੰਜਾਬ ਦਾ ਉਹ ਪਰਿਵਾਰ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਬਾਪੂ ਤਰਸੇਮ ਸਿੰਘ ਕਹਿੰਦੇ ਨੇ ਮੇਰੇ ਮੁੰਡੇ ਨੂੰ ਮਰਵਾ ਸਕਦੀ ਹੈ ਸਰਕਾਰ। ਤਾਂ ਜਿੰਨੇ ਵੀ ਤੁਸੀਂ ਐਕਸ਼ਨ ਦੀ ਤਾਂ ਗੱਲ ਹੀ ਛੱਡ ਦਿਓ, ਐਕਸ਼ਨ ਨਹੀਂ ਕਰਦਾ ਭਗਵੰਤ ਮਾਨ ਆਪਣੀ ਕਾਂਸਟੇਬਲ ਤੇ। ਔਰ ਜਿੰਨੇ ਹੁਣ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।